ਸਤਿਗੁਰ ਪੁਰਖ ਅਗੰਮ ਹੈ ਨਿਰਵੈਰ ਨਿਰਾਲਾ, ਕਿਸੇ ਨਾਲ ਉਹਦਾ ਵੈਰ ਨਹੀਂ ਹੋਇਆ ਕਰਦਾ। ਉਹਦੇ ਸਾਰੇ ਕੌਤਕ ਨਿਰਾਲੇ ਹੁੰਦੇ ਨੇ। ਜਾਣੋ ਧਰਤੀ ਧਰਮ ਕੀ ਸੱਚੀ ਧਰਮਸ਼ਾਲਾ। ਉਹ ਧਰਮਸ਼ਾਲਾ ਧਰਮ ਦੀ ਹੋਇਆ ਕਰਦੀ ਹੈ, ਜਿਵੇਂ ਜ਼ਮੀਨ ਹੁੰਦੀ ਹੈ, ਜਿਹਾ ਬੀਜੇ ਸੋ ਲੁਣੈ, ਫਲ ਕਰਮ ਸਮਾਲੇ। ਜਿਹੋ ਜਿਹੀ ਭਾਵਨਾ ਤੁਸੀਂ ਗੁਰੂ ਦੇ ਉੱਤੇ ਰੱਖਦੇ ਹੋ, ਵੈਸਾ ਹੀ ਫਲ ਤੁਹਾਨੂੰ ਪ੍ਰਾਪਤ ਹੋ ਜਾਏਗਾ। ਕਿਉਂਕਿ ਸ਼ੀਸ਼ੇ ਵਿੱਚ ਜਿਹਾ ਜਿਹਾ ਮੂੰਹ ਕਰਕੇ ਦੇਖੋਗੇ, ਉਹਦੇ ਵਿੱਚੋਂ ਪ੍ਰਤੀਬਿੰਬ ਤੁਹਾਨੂੰ ਉਹੇ ਜਿਹੇ ਮੂੰਹ ਵਾਲਾ ਹੀ ਨਜ਼ਰ ਆਵੇਗਾ। ਐਵੇਂ ਸਤਿਗੁਰੂ ਨੂੰ ਜਿੰਨਾ ਉੱਚਾ ਜਾਣੋਗੇ, ਉਨਾ ਉੱਚਾ ਫਲ ਪ੍ਰਾਪਤ ਹੋਏਗਾ। ਜਿੰਨਾ ਉਹਨੂੰ ਮਨੁੱਖ ਜਾਣੋਗੇ, ਮਨੁੱਖਾਂ ਵਰਗਾ ਲੱਗੇਗਾ। ਜਿੰਨੀ ਸ਼ਰਧਾ ਹੈ, ਗੁਰੂ ਅੰਗਦ ਸਾਹਿਬ ਕਹਿਣ ਲੱਗੇ, ਭਾਈ ਬਾਲਾ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰਹੇ, ਤੁਸੀਂ ਗੁਰੂ ਨਾਨਕ ਨੂੰ ਕੀ ਕਰ ਜਾਤਾ? ਕਿਉਂਕਿ ਤੁਸੀਂ ਸਾਰਾ ਜੀਵਨ ਨਾਲ ਗੁਜ਼ਾਰ ਕੇ ਉਹਨਾਂ ਦੇ ਉਪਦੇਸ਼ ਵੀ ਸੁਣੇ ਤੇ ਉਹਨਾਂ ਦਾ ਕੌਤਕ ਵੀ ਸਾਰੇ ਦੇਖੇ। ਦੋ ਹੱਥ ਜੋੜੇ, ਬੇਨਤੀ ਕੀਤੀ, ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਤਾਂ ਪੂਰੇ ਸੰਤ ਸੀਗੇ। ਮਹਾਰਾਜ ਕਹਿੰਦੇ, ਅੱਛਾ ਭਾਈ, ਤੂੰ ਵੀ ਸੰਤ ਹੋਇਆ। ਕਿਉਂ ਬਾਬਾ ਬੁੱਢਾ ਜੀ, ਤੁਸੀਂ ਵੀ ਨਾਲ ਹੀ ਰਹੇ ਹੋ, ਤੁਸੀਂ ਕੀ ਕਰ ਜਾਤਾ ਗੁਰੂ ਨਾਨਕ ਨੂੰ? ਕਹਿੰਦੇ, ਪਾਤਸ਼ਾਹ, ਉਹ ਤਾਂ ਪੂਰਨ ਬ੍ਰਹਮ ਗਿਆਨੀ ਸੀ। ਠੀਕ ਆ ਭਾਈ, ਤੁਹਾਨੂੰ ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੋਈ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਕਿਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ। ਭਾਈ ਮਨਸੁਖ ਨੂੰ ਪੁੱਛਿਆ, ਭਾਈ ਭਗੀਰਥ ਨੂੰ ਪੁੱਛਿਆ, ਸਾਰਿਆਂ ਨੇ ਆਪਣੇ ਆਪਣੇ ਨਿਸ਼ਚੇ ਦੱਸੇ। ਸਾਰਿਆਂ ਨੇ ਬੇਨਤੀ ਕੀਤੀ, ਪਾਤਸ਼ਾਹ, ਤੁਸੀਂ ਗੁਰੂ ਨਾਨਕ ਨੂੰ ਕੀ ਸਮਝਦੇ ਰਹੇ? ਉਸ ਵੇਲੇ ਆਪ ਨੇ ਕਿਹਾ ਕਿ ਸਾਧ ਸੰਗਤ ਜੀ, ਕਰੋੜਾਂ ਬ੍ਰਹਮੰਡਾਂ ਦਾ ਮਾਲਕ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਉਹ ਤਾਂ ਆਪ ਹੀ ਰਚਣਹਾਰੇ ਸੀਗੇ ਸੰਸਾਰ ਦਾ ਉਧਾਰ ਕਰਨ ਵਾਸਤੇ। ਉਹ ਪੂਰਨ ਜੋਤ ਗੁਰੂ ਨਾਨਕ ਦੇ ਸਰੀਰ ਵਿੱਚ ਪ੍ਰਗਟ ਹੋਈ। ਅਸੀਂ ਤਾਂ ਉਹਨਾਂ ਨੂੰ ਅਕਾਲ ਪੁਰਖ ਕਰਕੇ ਜਾਣਿਆ। ਸਾਰਿਆਂ ਨੇ ਨਮਸਕਾਰ ਕਰਤੀ, ਕਹਿੰਦੇ ਪਾਤਸ਼ਾਹ, ਤਾਂ ਹੀ ਐਡਾ ਬੜਾ ਦਰਜਾ ਪ੍ਰਾਪਤ ਹੋ ਗਿਆ। ਜਿਹੀ ਜਿਹੀ ਕਿਸੇ ਦੀ ਭਾਵਨਾ, ਵੈਸਾ ਹੀ ਫਲ ਪ੍ਰਾਪਤ ਹੁੰਦਾ। ਭਾਵਨਾ ਸਾਡੀ ਬਹੁਤ ਕਮਜ਼ੋਰ ਹੈ। ਇੱਕ ਪਾਸੇ ਗੁਰੂ ਨਾਨਕ ਦੇ ਚਰਨਾਂ 'ਚ ਸੀਸ ਨਿਵਾਵਾਂਗੇ, ਇੱਕ ਪਾਸੇ ਕਿਸੇ ਜੋਤਸ਼ੀ ਨੇ ਕਹਿ ਤਾ ਵੀ ਤੁਹਾਡੇ ਤਾਂ ਗ੍ਰਹਿ ਚਾਲ ਚੱਲ ਰਹੀ ਹੈ, ਫਲਾਣੇ ਸ਼ਨੀਚਰ ਦਾ ਦਾਨ ਦਿਓ, ਮੰਗਲ ਦਾ ਕੱਢੋ, ਫਲਾਣੇ ਦਾ ਕੱਢੋ, ਉੱਥੇ ਅਸੀਂ ਡੋਲ ਜਾਂਗੇ ਵੀ ਗੁਰੂ ਨਾਨਕ ਦਾ ਪਤਾ ਨਹੀਂ ਹੈਗਾ ਖਬਰ ਨਹੀਂ, ਇਹ ਸ਼ਨੀਚਰ ਦੇਵਤੇ ਨੂੰ ਮਨਾ ਲਈਏ ਦਾਨ ਕਰਕੇ। ਜੇ ਉਹਨੇ ਕਹਿ ਤਾ ਤੁਹਾਡੇ ਤਾਂ ਕੋਈ ਪੀਰ ਦਾ ਪਰਛਾਵਾਂ ਪਿਆ ਹੋਇਆ, ਤੁਸੀਂ ਆਪਣੇ ਖੇਤ 'ਚ ਉਹਦੀ ਜਗ੍ਹਾ ਬਣਾ ਦਿਓ, ਉਹ ਅਸੀਂ ਬਣਾ ਦਾਂਗੇ। ਕਈ ਰਾਜੀ ਹੋ ਜਾਂਦੇ। ਇਹ ਕਿਉਂ ਹੋ ਜਾਂਦੇ ਨੇ? ਉਹ ਹਸਤੀ ਹੁੰਦੀ ਨਹੀਂ ਸਾਧ ਸੰਗਤ ਜੀ, ਸਾਡੇ ਅੰਦਰ ਇਹ ਐਸੀਆਂ ਸ਼ਕਤੀਆਂ ਨੇ ਕਿ ਜਿਹੇ ਜਿਹੀ ਅਸੀਂ ਭਾਵਨਾ ਕਰਦੇ ਹਾਂ ਉਹੋ ਜਿਹੀ ਬਾਤ ਹੋ ਜਾਂਦੀ। ਨਿਸ਼ਚੈ ਦੀ ਬਾਤ ਹੈ। ਫੇਥ ਵੱਡੀ ਚੀਜ਼ ਹੈ ਸਭ ਨਾਲ। ਉਹਦਾ ਜਿਹੜਾ ਗਿਣਿਆ ਮਥਿਆ ਫੇਥ ਹੈ, ਉਹਦੇ 'ਚ ਵਿਸ਼ਵਾਸ ਦੀ ਕਣੀ ਆ ਜਾਂਦੀ ਹੈ ਵੀ ਹੁਣ ਮੈਂ ਪੀਰ ਦੀ ਕਬਰ ਬਣਾਤੀ, ਹੁਣ ਮੇਰੀ ਇੰਡਸਟਰੀ ਚੱਲੂ ਵਧੀਆ। ਹੁੰਦਾ ਕੀ ਹੈ, ਇਰਾਦਾ ਤਾਂ ਉਹਦਾ ਹੀ ਹੁੰਦਾ ਹੈ, ਆਪ ਦਾ ਹੀ। ਉਹਦੇ ਅੰਦਰ ਸ਼ਕਤੀ ਹੁੰਦੀ ਹੈ, ਲੇਕਿਨ ਉਹ ਸੈਟੀਸਫਾਈ ਹੋ ਜਾਂਦਾ ਉਸ ਗੱਲ ਦੇ ਨਾਲ। ਅਸੀਂ ਗਲਤ ਪੈ ਜਾਂਦੇ ਹਾਂ। ਮੈਂ ਇਹ ਗੱਲ ਤਾਂ ਕਰਦਾ ਕਿ ਜੇ ਛੋਟੇ ਛੋਟਿਆਂ ਦੀ ਗੱਲ ਹੋ ਜਾਂਦੀ ਹੈ ਭੂਤਾਂ ਪ੍ਰੇਤਾਂ ਦੀ, ਫਿਰ ਗੁਰੂ ਨਾਨਕ ਸਾਹਿਬ ਕਿੰਨੀ ਕੁ ਸ਼ਕਤੀ ਦੇ ਮਾਲਕ ਨੇ। ਉਹ ਤਾਂ ਕਰੋੜਾਂ ਬ੍ਰਹਮੰਡਾਂ ਦੇ ਮਾਲਕ ਹਰੇਕ ਦੇ ਨਾਲ ਰਹਿ ਰਹੇ ਨੇ। ਅੰਦਰ ਦੇਖੋ ਗੁਰੂ ਨਾਨਕ ਤੁਹਾਨੂੰ ਬੋਲਦੇ ਰਹਿਣੇ, ਬਾਹਰ ਦੇਖੋ ਗੁਰੂ ਗ੍ਰੰਥ ਸਾਹਿਬ ਚੋਂ ਬੋਲਦੇ ਸੁਣ ਲਓ। ਨਿਸ਼ਚੈ ਦੀ ਬਾਤ ਹੈ। ਸੋ ਚਾਰ ਨਿਸ਼ਚੈ ਹੁੰਦੇ ਨੇ। ਪਹਿਲਾ ਹੁੰਦਾ ਮੇਰਾ ਗੁਰੂ ਬਹੁਤ ਵਧੀਆ ਸੰਤ ਹੈ। ਦੂਜਾ ਨਿਸ਼ਚਾ ਹੁੰਦਾ ਕਿ ਸਾਰੇ ਸੰਤਾਂ ਤੋਂ ਵੱਡਾ ਸੰਤ ਹੈ। ਤੀਸਰਾ ਨਿਸ਼ਚਾ ਹੁੰਦਾ ਹੈ ਕਿ ਮੇਰੇ ਗੁਰੂ ਔਰ ਪਾਰ ਬ੍ਰਹਮ 'ਚ ਫਰਕ ਨਹੀਂ ਹੈ, ਉਹਦੇ ਵਰਗਾ ਹੀ ਹੈ। ਚੌਥਾ ਸੁਪਰੀਮ ਨਿਸ਼ਚਾ ਹੁੰਦਾ ਹੈ ਵੀ ਮੇਰਾ ਗੁਰੂ ਤੇ ਪਰਮੇਸ਼ਰ ਦੋ ਨਹੀਂ ਹੈ, ਗੁਰ ਪਰਮੇਸ਼ਰ ਇੱਕੋ ਜਾਨ। ਗੁਰੂ ਤੇ ਪਰਮੇਸ਼ਰ ਇੱਕੋ ਹੀ ਹੋਇਆ ਕਰਦਾ। ਸੋ ਗੁਰੂ ਦੀਆਂ ਕਥਾਵਾਂ, ਗੁਰੂ ਦੇ ਜੀਵਨ ਦੀ ਵਿਚਾਰ ਜੋ ਹੈ, ਉਹਦੀ ਬਹੁਤ ਵੱਡੀ ਮਹਾਨਤਾ ਹੈ ਗੁਰੂ ਘਰ ਦੇ ਅੰਦਰ, ਕਿਉਂਕਿ ਸਮਰੱਥ ਪੁਰਸ਼ ਦੀ ਅਸੀਂ ਬਾਤ ਕਰ ਰਹੇ ਹਾਂ। ਸਮਰੱਥ ਪੁਰਸ਼ ਦੀ ਜੋ ਬਾਤ ਹੈ ਉਹਦੀ ਕੀਮਤ ਨਹੀਂ ਹੈ, ਕੋਈ ਸਰੋਪਾ ਨਹੀਂ ਹੋਇਆ ਕਰਦਾ ਉਹਦਾ, ਕੋਈ ਪੈਸੇ ਨਹੀਂ ਹੋਇਆ ਕਰਦੇ। ਉਹੀ ਤਾਂ ਗੱਲੇ ਹੋਰ ਹੈ। ਸਾਹਿਬ ਦੀ ਗੱਲ, ਪਿਆਰੇ ਦੀ ਕੋਈ ਬਾਤ ਸੁਣਾ ਦੇਵੇ, ਉਹਦਾ ਕੋਈ ਮੁੱਲ ਨਹੀਂ ਹੋਇਆ ਕਰਦਾ। ਮੁੱਲ ਮਹਾਰਾਜ ਕਹਿੰਦੇ ਆਹੀ ਹੈ ਵੀ ਆਪਣਾ ਆਪਾ ਉਸ ਨੂੰ ਅਰਪਣ ਕਰ ਦੇ। ਐਸਾ ਇੱਕ ਬਚਨ ਆਉਂਦਾ ਹੈ।
ਕਿ ਇੱਕ ਵਾਰੀ ਈਰਾਨ ਦੇਸ਼ ਦੇ ਰਹਿਣ ਵਾਲਾ ਸ਼ਿਰਾਜ ਸ਼ਹਿਰ ਤੋਂ, ਜਿਸ ਦਾ ਨਾਮ ਮਜਨੂ ਸੀ, ਭਾਰਤ ਵਰਸ਼ ਵਿੱਚ ਆਇਆ ਹੋਇਆ ਸੀ। ਇੱਕ ਵਪਾਰਕ ਕਾਫਲਾ ਉੱਥੋਂ ਚੱਲਿਆ, 500-700 ਬੰਦਾ ਹੈ, ਪੂਰੀ ਤਰ੍ਹਾਂ ਜਾ ਰਿਹਾ ਹੈ ਤੇ ਉਹਦੇ ਨਾਲ ਇੱਕ ਕੁੱਤਾ ਹੈ। ਉਹਨਾਂ ਨੂੰ ਜਿਸ ਵਕਤ ਉੱਥੋਂ ਦੀ ਲੰਘੇ, ਉਹਨੇ ਕਿਹਾ ਵੀ ਮੇਰੇ ਸ਼ਹਿਰ ਤੋਂ ਆ ਰਿਹਾ ਹੈ ਕਾਫਲਾ ਈਰਾਨ ਤੋਂ, ਵੀ ਮੈਂ ਪੁੱਛਾਂ ਤਾਂ ਸਹੀ ਕਿ ਲੈਲਾ ਦਾ ਕੀ ਹਾਲ ਹੈ। ਉਹ ਜਦ ਪੁੱਛਿਆ ਤਾਂ ਇੱਕ ਪ੍ਰੇਮੀ ਨੇ ਕਿਹਾ ਵੀ ਮੈਂ ਜਾਣਦਾ ਲੈਲਾ ਨੂੰ, ਆਹ ਉਹਦੀ ਗਲੀ ਦਾ ਕੁੱਤਾ ਹੈ। ਉਹ ਕੁੱਤੇ ਦੇ ਪੈਰੀਂ ਪਈ ਜਾਂਦਾ ਹੈ, ਕੁੱਤਾ ਦੌੜਦਾ ਫੇਰ ਨੱਠ ਕੇ ਪੈਰੀਂ ਪੈਂਦਾ, ਲੋਕ ਹੱਸਦੇ ਨੇ। ਹਿੜ ਹਿੜ ਹੱਸੈ ਲੋਕ ਪਿਡਾਣਾ, ਕੁੱਤੇ ਦੇ ਪੈਰੀਂ ਪਵੈ। ਇਹ ਕੋਈ ਭਾਵਨਾ ਹੋਰ ਹੈ ਸਾਧ ਸੰਗਤ, ਜਿਹਨੂੰ ਅਸੀਂ ਨਹੀਂ ਸਮਝ ਸਕਦੇ। ਉਹ ਪ੍ਰੇਮੀ ਨੂੰ ਪੁੱਛਣ ਲੱਗ ਗਿਆ, ਉਹ ਕਹਿੰਦਾ ਦੇਖ ਮਜਨੂ, ਮੇਰੇ ਕੋਲ ਹੈ ਵਜਨ ਜ਼ਿਆਦੇ, ਗੱਲ ਤਾਂ ਮੈਂ ਤੇਰੇ ਨਾਲ ਤਾਂ ਕਰਾਂ ਜੇ ਮੇਰਾ ਕੋਈ ਭਾਰ ਹਲਕਾ ਹੋਵੇ। ਉਹ ਕਹਿੰਦੇ ਉਹਦੀ ਗਠੜੀ ਉਹਨੇ ਫੜ ਲਈ, ਸਿਰ ਤੇ ਰੱਖ ਲਈ। ਉਹ ਗੱਲਾਂ ਪੁੱਛੀ ਜਾਵੇ, ਉਹ ਸੁਣਾਈ ਜਾਵੇ। ਉਹ ਜਦ ਗੱਲ ਚੁੱਪ ਕਰ ਜੇ, ਕਹਿੰਦਾ ਫੇਰ ਕੀ ਹੋਇਆ, ਉਹ ਮੁੱਢ ਤੋਂ ਫੇਰ ਸ਼ੁਰੂ ਕਰ ਲਏ। ਇਹ ਅਸੀਂ ਰੋਜ਼ ਦੇਖਦੇ ਹਾਂ, ਕੋਈ ਆਪਣੇ ਬੱਚੇ ਦੇ ਕੋਲੋਂ ਪ੍ਰਦੇਸ਼ ਦੇ ਵਿੱਚ ਜੋ ਰਹਿੰਦਾ ਉਹ ਤੋਂ ਕੋਈ ਬੰਦਾ ਆਇਆ ਹੋਵੇ, ਉਹ ਛੋਟੀ ਜਿਹੀ ਗੱਲ ਕਰੇ, ਅਸੀਂ ਫੇਰ ਪੁੱਛਦੇ ਹਾਂ ਵੀ ਹੋਰ ਦੱਸ। ਉਹ ਫਿਰ ਚਾਹੇ ਉਹੀ ਗੱਲ ਫੇਰ ਸੁਣਾਵੇ, ਬਹੁਤ ਵਧੀਆ ਲੱਗਦੀ ਹੈ। ਕਹਿੰਦੇ ਇਸ ਤਰ੍ਹਾਂ ਕਰਦਾ ਕਰਦਾ ਦਿੱਲੀ ਪਹੁੰਚ ਗਿਆ। ਨਾਲ ਹੀ ਉਹ ਬਚਨ ਸੁਣਾ ਰਿਹਾ ਸੀ ਦੁਨੀਆਦਾਰ ਦੇ ਪਿਆਰੇ ਦੀ, ਜਿਹੜਾ ਵਾਹਿਗੁਰੂ ਦਾ ਪਿਆਰ ਹੈ, ਵਾਹਿਗੁਰੂ ਦੀ ਗੁਰੂ ਦੀ ਬਾਤ ਸੁਣਨੀ ਹੈ। ਉਹਨੇ ਤਾਂ ਗਠੜੀ ਉਹ ਚੱਕੀ ਸੀ। ਮਹਾਰਾਜ ਕਹਿੰਦੇ ਪਿਆਰਿਆ, ਤੈਂ ਸਾਹਿਬ ਕੀ ਬਾਤ ਜੇ ਆਖੇ, ਕਹੋ ਨਾਨਕ ਕਿਆ ਦੀਜੈ, ਸੀਸ ਵੱਢੇ ਕਰ ਬੈਸਣ ਦੀਜੈ, ਬਿਨ ਸਿਰ ਸੇ ਫਰੀਜੈ। ਤੋ ਆਪਾਂ ਗੁਰੂ ਦੀ ਬਾਤ ਕਰ ਰਹੇ ਹਾਂ। ਗੁਰੂ ਵੀ ਹੱਦ ਤੋਂ ਜ਼ਿਆਦਾ ਪਿਆਰਾ, ਜਿਹੜਾ ਸਾਡੇ ਵਿੱਚ ਸਮਾ ਗਿਆ ਉਹਨੇ ਨਿਕਲਣਾ ਨਹੀਂ ਹੈ ਲੱਖਾਂ ਸਾਲਾਂ 'ਚ, ਸਾਡੇ ਵਿੱਚ ਰਹਿਣਾ। ਅਸੀਂ ਜਦ ਵੀ ਉਹਨੂੰ ਯਾਦ ਕਰਨਾ ਹੈ, ਉਹੀ ਖਿੱਚ ਸਾਡੇ ਹਿਰਦੇ 'ਚ ਫੇਰ ਪੈਣੀ। ਉਹ ਐਵਰ ਲਾਸਟਿੰਗ ਹੈ। ਉਹਨੇ ਬਚਨ ਕੀਤਾ ਹੈ, ਪੰਥ ਖਾਲਸਾ ਖੇਤੀ ਮੇਰੀ, ਕਰੋ ਸੰਭਾਲ ਮੈਂ ਤਿਸ ਕੇਰੀ। ਗੁਰੂ ਨਾਨਕ, ਗੁਰੂ ਦਸਵੇਂ ਪਾਤਸ਼ਾਹ, ਵਿਚਲੇ 8 ਗੁਰੂ ਅੱਡ ਅੱਡ ਨਹੀਂ ਸੀਗੇ, ਇੱਕੋ ਹੀ ਜੋਤ ਵੱਖਰੇ ਵੱਖਰੇ ਸਰੀਰ 'ਚ ਸੀ। ਇੱਕੋ ਹੀ ਬੰਦੇ ਨੇ ਸਰਦੀਆਂ ਦੇ ਅੰਦਰ ਗਰਮ ਕੋਟ ਪਹਿਨੇ ਹੋਏ ਸੀ, ਬਰਫਾਂ ਦੇ ਵਿੱਚ ਬਰਫਾਨੀ ਕੋਟ, ਬਰਸਾਤਾਂ ਦੇ ਵਿੱਚ ਬਰਸਾਤੀ ਕੋਟ। ਗਰਮੀਆਂ ਆ ਗਈਆਂ ਪਤਲੇ ਕੱਪੜੇ, ਹੋਰ ਗਰਮੀ ਵੱਧ ਗਈ ਬਿਲਕੁਲ ਪਤਲੇ ਕੱਪੜੇ।
ਬੰਦਾ ਉਹੀ ਹੈ, ਕੱਪੜਾ ਬਦਲਦਾ, ਜੋਤ ਉਹੀ ਹੈ। ਗੁਰੂ ਨਾਨਕ ਤੋਂ ਗੁਰੂ ਅੰਗਦ ਦੇ ਸਰੀਰ 'ਚ, ਗੁਰੂ ਅੰਗਦ ਤੋਂ ਗੁਰੂ ਅਮਰਦਾਸ ਦੇ ਸਰੀਰ 'ਚ ਪ੍ਰਵੇਸ਼ ਹੁੰਦੀ ਗਈ ਗੁਰੂ ਦੀ ਬਾਤ। ਉਹ ਗੁਰੂ ਨੇ ਕਿਹਾ ਮੈਂ ਜਾਣਾ ਨਹੀਂ ਹੈ, ਮੈਂ ਤੁਹਾਡੇ ਵਿੱਚ ਸਮਾ ਚੁੱਕਿਆ, ਤੁਹਾਡੀਆਂ ਪੁਸ਼ਤਾਂ ਆਉਣਗੀਆਂ, ਮੈਂ ਉਹਨਾਂ ਨਾਲ ਵੀ ਜੁੜ ਗਿਆ। ਵਾਹਿਗੁਰੂ ਨਹੀਂ ਜਾਂਦਾ, ਗੁਰੂ ਨਹੀਂ ਜਾਂਦਾ, ਅੰਦਰ ਸਭ ਦੇ ਅੰਦਰ ਨੇ। ਗੁਰੂ ਦਸ਼ਮੇਸ਼ ਪਿਤਾ ਸਾਰੀਆਂ ਗੱਲਾਂ ਉਹਨਾਂ ਦੀਆਂ ਅਲੌਕਿਕ ਨੇ। ਜਿਸ ਵਕਤ ਆਪ ਪਟਨੇ ਸਾਹਿਬ ਸੀਗੇ, ਨਿਰਾਲੇ ਕੌਤਕ। ਜੇ ਗੰਗਾ ਦੇ ਵਿੱਚ ਇਸ਼ਨਾਨ ਕਰਨ ਜਾਂਦੇ ਨੇ, ਗੰਗਾ ਦੇ ਕੰਢੇ ਸੈਂਕੜੇ ਬੰਦੇ ਬੈਠੇ ਭਜਨ ਕਰਦੇ ਸੀ, ਯੋਗ ਕਰਦੇ ਸੀ, ਸਾਹ ਖਿੱਚਦੇ ਸੀ, ਪ੍ਰਾਣਾਯਾਮ ਕਰਦੇ ਸੀ। ਗੁਰੂ ਮਹਾਰਾਜ ਦੇ ਨਾਲ ਸਾਥੀ ਹੁੰਦੇ, ਮਹਾਰਾਜ ਕਹਿੰਦੇ ਇਹਨਾਂ ਤੇ ਪਾਣੀ ਪਾਓ ਸਾਰਿਆਂ ਤੇ, ਹਰੇਕ ਦੇ ਉੱਤੇ ਪਾਣੀ ਲਿਆ ਲਿਆ ਡੁੱਲੀ ਜਾਣਾ। ਬੜੇ ਨਾਰਾਜ਼ ਹੁੰਦੇ। ਮਹਾਰਾਜ ਕਹਿੰਦੇ ਉਹ ਤੁਹਾਡੀ ਸੁਰਤ ਕਿੱਥੇ ਫਿਰਦੀ ਹੈ, ਤੁਸੀਂ ਜੁੜ ਰਹੇ ਹੋ ਪਾਰ ਬ੍ਰਹਮ ਪਰਮੇਸ਼ਰ ਨਾਲ, ਫਿਰਦੇ ਹੋ ਘਰਾਂ ਵਿੱਚ, ਇਹ ਕਿਹੜਾ ਤਰੀਕਾ ਹੈ? ਸਭ ਨੇ ਛਿੱਤੇ ਹੋ ਜਾਣਾ। ਪਛਾਣ ਲਿਆ ਉਸਨੂੰ ਇੱਕ ਬ੍ਰਾਹਮਣ ਨੇ ਵੀ ਇਹ ਤਾਂ ਪਾਰ ਬ੍ਰਹਮ ਪਰਮੇਸ਼ਰ ਹੈ, ਪਿਆਰ ਪੈ ਗਿਆ ਉਹਦਾ। ਪਛਾਣ ਲਿਆ ਉਸਨੂੰ ਮੈਣੀ ਪਰਿਵਾਰ ਨੇ, ਉਹਨਾਂ ਨੂੰ ਪਛਾਣ ਲਿਆ ਦੋ ਭਰਾਵਾਂ ਨੇ, ਦੋ ਨਵਾਬਾਂ ਨੇ, ਰਹੀਮ ਬਖਸ਼ ਕਰੀਮ ਬਖਸ਼ ਨੇ। ਗੁਰੂ ਮਹਾਰਾਜ ਜਦ ਪੰਜਾਬ ਨੂੰ ਤੁਰੇ, ਉਹ ਕਹਿਣ ਲੱਗੇ ਪਾਤਸ਼ਾਹ ਤੇਰੇ ਦਰਸ਼ਨਾਂ ਤੋਂ ਬਗੈਰ ਅਸੀਂ ਜਿਉ ਨਹੀਂ ਸਕਦੇ, ਸਾਡਾ ਸੰਬੰਧ ਇਸਲਾਮ ਨਾਲ ਹੈ, ਪਰ ਤੂੰ ਸਾਡੇ ਰੋਮ ਰੋਮ 'ਚ ਸਮਾ ਗਿਆ। ਹੁਕਮ ਕਰ ਅਸੀਂ ਇਹ ਸਾਰਾ ਰਾਜ ਭਾਗ ਛੱਡ ਕੇ ਤੇਰੇ ਨਾਲ ਚੱਲਦੇ ਹਾਂ। ਮਹਾਰਾਜ ਕਹਿੰਦੇ ਜਾਣ ਦੀ ਲੋੜ ਨਹੀਂ ਹੈ, ਦੇਖੋ ਸੱਚੇ ਹਿਰਦੇ ਨਾਲ ਨਮਾਜ਼ ਪੜ੍ਹਿਓ, ਜਦ ਨਮਾਜ਼ ਪੜ੍ਹੋਗੇ ਨੇਤਰ ਖੋਲੋਗੇ, ਮੈਂ ਸਾਹਮਣੇ ਤੁਹਾਡੇ ਦੋਹਾਂ ਦੇ ਖੜਾ ਹੋਊਂਗਾ। ਬਚਨ ਦੇ ਦਿੱਤਾ। ਸ਼ਿਵਦੱਤ ਬ੍ਰਾਹਮਣ ਨੇ ਬੇਨਤੀ ਕੀਤੀ, ਪਾਤਸ਼ਾਹ ਮੈਂ ਬਿਰਧ ਹਾਂ। ਕਹਿੰਦੇ ਕੋਈ ਗੱਲ ਨਹੀਂ, ਜਦ ਤੂੰ ਇੱਥੇ ਆ ਕੇ ਬੈਠੇਗਾ ਤੈਨੂੰ ਅਸੀਂ ਸ਼੍ਰੀ ਰਾਮਚੰਦਰ ਦੇ ਰੂਪ ਵਿੱਚ ਦਰਸ਼ਨ ਦਿਆ ਕਰਾਂਗੇ। ਰਾਣੀ ਮੈਣੀ ਨੇ ਕਿਹਾ ਕਿ ਮੈਂ ਤਾਂ ਜਿਉ ਨਹੀਂ ਸਕਦੀ ਪਾਤਸ਼ਾਹ, ਮੇਰੇ ਪੁੱਤਰ ਨਹੀਂ ਹੈ ਕੋਈ, ਤੁਸੀਂ ਮੇਰੇ ਪੁੱਤਰ ਬਣੇ ਹੋ। ਕਹਿਣ ਲੱਗੇ ਮਾਂ ਜਦ ਤੂੰ ਬੱਚਿਆਂ ਨੂੰ ਘੁੰਗਣੀਆਂ ਦਾ ਪ੍ਰਸ਼ਾਦ ਵੰਡੇਗੀ, ਨਿਗਾਹ ਮਾਰ ਕੇ ਦੇਖੀ ਵਿੱਚ ਮੈਂ ਫਿਰਦਾ ਹੋਊਂਗਾ।
ਗੁਰੂ ਮਹਾਰਾਜ ਜੀ ਅਨੰਦਪੁਰ ਸਾਹਿਬ ਆ ਜਾਂਦੇ ਨੇ। ਬਹੁਤ ਭਿਆਨਕ ਝੱਖੜ ਚੱਲ ਰਿਹਾ ਹੈ, ਐਸਾ ਕੱਟੜਪੁਣਾ ਹਨੇਰਾ ਆਇਆ ਹੋਇਆ ਹੈ ਕਿ ਜੋ ਕੁਰਾਨ ਸ਼ਰੀਫ ਦਾ ਉਪਦੇਸ਼ ਸੀ ਕਿ ਕਾਫਰ ਨੂੰ ਰੱਬ ਦਾ ਗਿਆਨ ਦੇਵੋ। ਕਾਫਰ ਉਹਨੂੰ ਕਹਿੰਦੇ ਜਿਹੜੇ ਰੱਬ ਨੂੰ ਮੰਨਦੇ ਨਹੀਂ ਹੈ, ਉਹਨੂੰ ਛੱਡ ਕੇ ਹੋਰ ਇੱਟਾਂ ਵੱਟਿਆਂ ਨੂੰ ਮੰਨਦੇ ਨੇ। ਉਹਨੂੰ ਗਿਆਨ ਦੇਵੋ ਕਿਸੇ ਤਰੀਕੇ ਨਾਲ, ਕਿਉਂਕਿ ਉਹ ਜਨਮ ਬਰਬਾਦ ਕਰ ਰਿਹਾ। ਖਲੀਫਾ ਜੋ ਸੀ ਬਗਦਾਦ ਦਾ, ਉਹ ਹੈੱਡ ਸੀ ਉਸ ਵੇਲੇ, ਜਿਵੇਂ ਅਕਾਲ ਤਖਤ ਹੈ ਸਾਡਾ। ਉੱਥੋਂ ਹਦਾਇਤਾਂ ਆਉਂਦੀਆਂ ਸੀ ਰਾਜਿਆਂ ਨੂੰ। ਜਿਵੇਂ ਸਾਡੇ ਜਥੇ ਜਿਹੜੇ ਬਹੁਤੇ ਅੰਮ੍ਰਿਤ ਛਕਾਉਂਦੇ ਨੇ, ਉਹਨਾਂ ਦੀ ਮਹਿਮਾ ਹੁੰਦੀ ਹੈ ਤੇ ਅਕਾਲ ਤਖਤ ਵਾਲੇ ਉਹਨਾਂ ਨੂੰ ਠੀਕ ਸਮਝਦੇ ਨੇ। ਐਸੇ ਤਰ੍ਹਾਂ ਜਿਹੜਾ ਕਨਵਰਸ਼ਨ ਜ਼ਿਆਦਾ ਕਰਦਾ ਸੀ ਰਾਜਾ, ਇਸਲਾਮ ਦੇ ਵਿੱਚ ਜ਼ਿਆਦਾ ਲਿਆਉਂਦਾ ਸੀ, ਉਹਨੂੰ ਉੱਥੋਂ ਵਡਿਆਈ ਖਿਲਤ ਆਉਂਦੀ ਹੁੰਦੀ, ਸਰੋਪਾ ਆਉਂਦਾ ਹੁੰਦਾ। ਇਹ ਰਾਜੇ ਜਿਹੜੇ ਸੀ, ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਕੇ ਇਹਨਾਂ ਨੇ ਜਬਰਨ ਕਰਨਾ ਸ਼ੁਰੂ ਕਰ ਦਿੱਤਾ। ਹਿਊਮਨ ਰਾਈਟਸ ਖੋਹ ਲਏ, ਜਿਉਣ ਦਾ ਹੱਕ ਖੋਹ ਲਿਆ, ਇੰਨੀਆਂ ਤੰਗੀਆਂ ਪੈਦਾ ਕਰ ਦਿੱਤੀਆਂ ਕਿ ਜੋ ਇਸਲਾਮ ਵਾਲਾ ਨਹੀਂ ਹੈ ਉਹਦੇ ਰਾਜਾ, ਉਸ ਨੂੰ ਅਸੀਂ ਰਾਜ ਨਹੀਂ ਕਰਨ ਦੇਣਾ। ਰਾਜ ਕਰਨਾ ਤਾਂ ਇਸਲਾਮ ਦਾ ਮਤ ਧਾਰਨ ਕਰਕੇ ਕਰ ਲੈ। ਨਤੀਜਾ ਕੀ ਹੋਇਆ? ਪਿਸ਼ਾਵਰ ਤੋਂ ਲੈ ਕੇ, ਅਫਗਾਨਿਸਤਾਨ ਤੋਂ ਲੈ ਕੇ ਪਿਸ਼ਾਵਰ, ਆਹ ਪੰਜਾਬ ਦੇ ਜਿਹੜੇ ਵੱਡੇ ਵੱਡੇ ਰਾਜੇ ਸੀ, ਵੱਡੇ ਗੋਤ ਸੀਗੇ, ਜਿਵੇਂ ਭੱਟੀ ਸੀਗੇ, ਗੱਖੜ ਸੀ, ਚੀਮੇ ਸੀ, ਇਹ ਸਾਰੇ ਗੋਤਾਂ ਦੇ ਜਿਹੜੇ ਵੱਡੇ ਚੀਫ ਸੀਗੇ, ਉਹ ਸਾਰੇ ਇਸਲਾਮ ਵਿੱਚ ਆ ਗਏ। ਇੱਕ ਦਮਨ ਚੱਕਰ ਚੱਲ ਪਿਆ, ਜਿਹਦਾ ਜ਼ਿਕਰ ਕਰਨਾ ਬੜਾ ਮੁਸ਼ਕਲ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਉਸ ਵੇਲੇ ਹਿਊਮੈਨਿਟੀ ਨੂੰ ਜਗਾਇਆ ਕਿ ਤੁਸੀਂ ਗੁਲਾਮ ਰਹਿਣ ਵਾਸਤੇ ਪੈਦਾ ਨਹੀਂ ਹੋਏ, ਤੁਹਾਨੂੰ ਹੱਕ ਪਰਮੇਸ਼ਰ ਨੇ ਦਿੱਤਾ, ਤੁਸੀਂ ਉਹਦੀ ਔਲਾਦ ਹੋ, ਆਪਣਾ ਹੱਕ ਪਛਾਣੋ। ਜਿੰਨੀ ਦੇਰ ਤੱਕ ਤੁਸੀਂ ਨਾਮ ਨਾਲ ਨਹੀਂ ਜੁੜਦੇ, ਤੁਹਾਡੇ ਅੰਦਰੋਂ ਕਾਇਰਤਾ ਦਾ ਖਾਤਮਾ ਨਹੀਂ ਹੋਣਾ। ਪਹਿਲਾਂ ਪਛਾਣੋ ਕਿ ਤੁਸੀਂ ਕੌਣ ਹੋ, ਉਹਦੇ ਬਾਅਦ ਨਾਮ ਦੇ ਬਲ ਦੇ ਨਾਲ ਜਾਗੋ, ਜਾਗ ਕੇ ਆਪਣਾ ਜੀਵਨ ਸੁਤੰਤਰ ਰਹਿ ਕੇ ਬਤੀਤ ਕਰੋ। ਰਾਜ ਨਾਲ ਕੋਈ ਸਮਝ ਨਹੀਂ। ਰਾਜੇ ਨੂੰ ਕਿਹਾ ਕਿ ਰਾਜਨ, ਤੂੰ ਕੈਂਚੀ ਨਾ ਬਣ, ਛੁਰੀ ਨਾ ਬਣ, ਕਲ ਕਾਤੀ ਰਾਜੇ ਕਸਾਈ, ਕਸਾਈਆਂ ਵਾਲਾ ਰੂਪ ਨਾ ਧਾਰ। ਬਾਬਰ ਨੂੰ ਕਿਹਾ ਤੂੰ ਜਾਬਰ ਹੈ।
ਸੋ ਇਸ ਤਰ੍ਹਾਂ ਦੇ ਨਾਲ ਸਮਾਜ ਨੂੰ ਉੱਚਾ ਚੁੱਕਿਆ, ਜਿਹੜਾ ਟੁਕੜੇ ਟੁਕੜੇ ਹੋਇਆ ਪਿਆ ਸੀ ਸਮਾਜ। ਕੋਈ ਅਛੂਤ ਸੀ, ਕੋਈ ਵੈਸ਼ ਸੀ, ਕੋਈ ਖੱਤਰੀ ਸੀ, ਕੋਈ ਬ੍ਰਾਹਮਣ ਸੀ, ਕੋਈ ਟੱਚੇਬਲ ਸੀ, ਕੋਈ ਅਨਟੱਚੇਬਲ ਸੀ। ਮਹਾਰਾਜ ਕਹਿੰਦੇ ਹੈ ਤਾਂ ਜੋਤ ਸਾਰਿਆਂ ਦੇ ਸਰੀਰਾਂ 'ਚ ਪਰਮੇਸ਼ਰ ਦੀ। ਇਹ ਵੰਡ ਕਿਉਂ ਕੀਤੀ ਗਈ ਹੈ? ਇਹ ਹੁਣ ਨਹੀਂ ਚੱਲਦੀ, ਕੋਈ ਸਮਾਂ ਸੀ ਜਦ ਸਪੈਸ਼ਲਾਈਜੇਸ਼ਨ ਸੀ। ਹੁਣ ਤਾਂ ਇਹ ਸਾਰੇ ਆਪਣੇ ਧਰਮ ਤੋਂ ਪਤਿਤ ਹੋ ਗਏ। ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਈ। ਉਸ ਵੇਲੇ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਇੱਕ ਬਹੁਤ ਵੱਡਾ ਕੰਮ ਸੀਗਾ, ਇੱਕ ਨਵੀਂ ਸਿਰਜਣਾ ਕਰਨੀ ਸੀ, ਇੱਕ ਐਸੀ ਸੁਸਾਇਟੀ ਸੰਸਾਰ 'ਚ ਪ੍ਰਗਟ ਕਰਨੀ ਸੀ ਜਿਹਦੇ ਮਨ ਵਿੱਚ ਹਨੇਰਾ ਨਾ ਹੋਵੇ, ਪ੍ਰਕਾਸ਼ ਹੀ ਪ੍ਰਕਾਸ਼ ਹੋਵੇ, ਜਿਹਦੇ ਅੰਦਰ ਦ્વੈਤ ਨਾ ਹੋਵੇ, ਸਾਰੀ ਜ਼ਿੰਦਗੀ ਨੂੰ ਇੱਕ ਰੂਪ ਜਾਣੇ, ਇੱਕੋ ਜੋਤ ਨਾਲ ਸੰਬੰਧਿਤ ਜਾਣਦਾ ਹੋਵੇ। ਤਾਂ ਗੁਰੂ ਮਹਾਰਾਜ ਜੀ ਨੇ ਨੌਆਂ ਗੁਰੂਆਂ ਨੇ ਤਿਆਰੀ ਕਰਕੇ ਗੁਰੂ ਦਸਵੇਂ ਪਾਤਸ਼ਾਹ ਨੇ ਸ਼ੇਪ ਦਿੱਤੀ। ਉਸ ਵੇਲੇ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, 5 ਸੀਸ ਲਏ। ਉਹਦੇ ਬਾਅਦ ਉਹਨਾਂ ਨੇ ਇਹ ਭਰਮ ਭੇਦ ਦੂਰ ਕਰਨ ਵਾਸਤੇ ਕਿ ਹੀਣਤਾ ਬਿਲਕੁਲ ਇਹਨਾਂ ਦੇ ਅੰਦਰੋਂ ਨਿਕਲ ਜਾਣੀ ਚਾਹੀਦੀ ਹੈ, ਕਿਉਂਕਿ ਪੰਜ ਪੰਜਾਂ ਜਾਤਾਂ ਦੇ ਸੀ। ਇਹ ਖੱਤਰੀ ਸੀ ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ ਜੱਟ ਸੀਗੇ, ਮੋਹਕਮ ਸਿੰਘ ਸੀ, ਹਿੰਮਤ ਸਿੰਘ ਸੀਗੇ ਤੇ ਸਾਹਿਬ ਸਿੰਘ ਜੀ ਸੀਗੇ। ਛੀਂਬਾ ਜਾਤ ਨਾਲ ਸੰਬੰਧ ਰੱਖਣ ਵਾਲੇ, ਧੀਵਰ ਜਾਤ ਨਾਲ ਸੰਬੰਧ ਰੱਖਣ ਵਾਲੇ, ਨਾਈ ਜਾਤ ਨਾਲ ਸੰਬੰਧ ਰੱਖਣ ਵਾਲੇ। ਮਹਾਰਾਜ ਕਹਿਣ ਲੱਗੇ, ਪਿਆਰਿਓ, ਤੁਹਾਨੂੰ ਅਸੀਂ ਆਤਮਦਰਸ਼ੀ ਬਣਾ ਦਿੱਤਾ। ਬ੍ਰਹਮ ਗਿਆਨ ਦੀ ਅਵਸਥਾ 'ਚ ਆ ਕੇ ਤੁਸੀਂ ਸਰੀਰ ਤੋਂ ਉੱਚੇ ਹੋ ਗਏ, ਤੁਹਾਡਾ ਨਵਾਂ ਜਨਮ ਹੋਇਆ, ਤੁਹਾਡੇ ਨੇਤਰ ਅਸੀਂ ਖੋਲ੍ਹ ਦਿੱਤੇ ਨੇ ਅੰਮ੍ਰਿਤ ਦੇ ਛਿੱਟੇ ਮਾਰ ਕੇ। ਇਹ ਨੇਤਰ ਹੁਣ ਹਰ ਥਾਂ ਦੇ ਉੱਤੇ ਪਰਮੇਸ਼ਰ ਦੇ ਦਰਸ਼ਨ ਕਰਦੇ ਨੇ। ਇਹ ਸਰੀਰ ਜਿਹੜਾ ਹੈ ਪਰਉਪਕਾਰੀ ਹੈ, ਹੁਣ ਆਪਣੇ ਵਾਸਤੇ ਨਹੀਂ ਜਿਉਣਾ, ਇਹ ਸੰਸਾਰ ਵਾਸਤੇ ਜਿਊਗਾ, ਸੰਸਾਰ ਦੇ ਦੁੱਖ ਦੂਰ ਕਰੇਗਾ। ਸੋ ਐਂ ਕਰੋ, ਹੁਣ ਤੁਸੀਂ ਮੈਨੂੰ ਅੰਮ੍ਰਿਤ ਛਕਾਓ। ਉਸ ਵੇਲੇ ਉਹ ਜਿਹੜਾ ਝੱਕ ਪਈ ਹੋਈ ਸੀ ਉਹ ਮਹਾਰਾਜ ਨੇ ਦੂਰ ਕਰਤੀ ਵੀ ਤੁਸੀਂ ਤਾਂ ਜੋਤ ਹੋ ਪਰਮੇਸ਼ਰ ਦੀ, ਤੁਸੀਂ ਸਰੀਰ ਨਹੀਂ ਹੋ, ਸਰੀਰ ਤੁਹਾਡਾ ਕੱਪੜਾ ਹੈ, ਤੁਸੀਂ ਇਹਦੇ ਅੰਦਰ ਅਕਾਲ ਪੁਰਖ ਦੀ ਜੋਤ ਹੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅੰਮ੍ਰਿਤ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਗੱਲ ਸਮਝੋ ਧਿਆਨ ਨਾਲ, ਇਹ ਕੋਈ ਰਸਮ ਨਹੀਂ ਹੈ, ਇਹ ਇੱਕ ਸਾਇੰਟੀਫਿਕ ਅਪਰੋਚ ਸੀ। ਹੁਣ ਤਾਂ ਟੈਕਨੋਲੋਜੀ ਆ ਗਈ, ਸਾਡੇ ਗੱਲਾਂ ਸਮਝ ਆਉਣ ਲੱਗ ਗਈਆਂ। ਇੱਕ ਅਪਰੋਚ ਸੀ ਸਾਇੰਟੀਫਿਕ ਬਈ ਆਦਮੀ ਨੂੰ ਕਿਵੇਂ ਅਮਰ ਕੀਤਾ ਜਾ ਸਕਦਾ, ਕਿਉਂਕਿ ਸਾਡੇ ਅੰਦਰ ਅੰਮ੍ਰਿਤ ਦਾ ਭੰਡਾਰਾ ਪਿਆ। ਪਹਿਲੇ ਯੁੱਗਾਂ ਦੇ ਅੰਦਰ ਇਸ ਅੰਮ੍ਰਿਤ ਦਾ ਕਿਸੇ ਨੂੰ ਪਤਾ ਨਹੀਂ ਸੀਗਾ। ਉਹ ਪਹਾੜਾਂ 'ਤੇ ਖੋਜਦੇ ਸੀ, ਦਰਿਆਵਾਂ ਵਿੱਚ ਖੋਜਦੇ ਸੀ, ਸਾਰੀ ਧਰਤੀ ਛਾਣ ਮਾਰੀ, ਸਵਰਗ ਲੋਕ ਛਾਣ ਮਾਰੇ। ਕਹਿੰਦੇ ਇੱਕ ਅੰਮ੍ਰਿਤ ਦਾ ਘੜਾ ਸਮੁੰਦਰ ਚੋਂ ਨਿਕਲਿਆ ਸੀ, ਉਹ ਦੇਵਤਿਆਂ ਨੇ ਪੀ ਲਿਆ, ਬਾਕੀ ਦੁਨੀਆ। ਮਹਾਰਾਜ ਕਹਿਣ ਲੱਗੇ, ਨਹੀਂ ਪਿਆਰਿਓ, ਅਸੀਂ ਤੁਹਾਨੂੰ ਉਹ ਜਗ੍ਹਾ ਦੱਸ ਦਿੰਦੇ ਹੋ ਜਿੱਥੋਂ ਅੰਮ੍ਰਿਤ ਨਿਕਲਦਾ ਤੇ ਖਤਮ ਹੀ ਨਹੀਂ ਹੁੰਦਾ ਕਦੇ, ਦਿਨ ਰਾਤ ਕੱਢ ਕੱਢ ਕੇ ਪੀ ਜਾਓ। ਉਹ ਕਿਹੜਾ ਅੰਮ੍ਰਿਤ ਹੈ? ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਹੈ ਕਿੱਥੇ? ਮਹਾਰਾਜ ਇਸ਼ਾਰੇ ਦਿੰਦੇ ਨੇ ਸਾਨੂੰ, ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਜਿਹਨੇ ਮਨ ਦੇ ਪਿੱਛੇ ਚੱਲਣਾ ਹੈ, ਵਿਸ਼ੇ ਵਿਕਾਰਾਂ 'ਚ ਪੈਣਾ ਹੈ, ਗੁਰੂ ਦੀ ਮੱਤ ਗੱਲ ਨਹੀਂ ਮੰਨਣੀ, ਗੁਰੂ ਨਾਲ ਪਿਆਰ ਨਹੀਂ ਕਰਨਾ, ਆਪ ਹੁਦਰਾ ਜੀਵਨ ਗੁਜ਼ਾਰਨਾ ਹੈ, ਮਾਇਆ ਨਾਲ ਪਿਆਰ ਕਰਨਾ ਹੈ, ਵਿਸ਼ੇ ਵਿਕਾਰਾਂ ਨਾਲ ਪਿਆਰ ਕਰਨਾ ਹੈ, ਉਹ ਤਾਂ ਡਿਬਾਰਡ ਹੈ, ਉਹਨੂੰ ਐਂਟਰੀ ਨਹੀਂ ਮਿਲਦੀ ਹੈ ਇਸ ਅੰਮ੍ਰਿਤ ਵਾਸਤੇ। ਤੇ ਜਿਹਨੇ ਅੰਮ੍ਰਿਤ ਦਾ ਪਿਆਲਾ ਪੀਣਾ ਹੈ, ਮਹਾਰਾਜ ਕਹਿੰਦੇ ਟਰਮੀਨੋਲੋਜੀ ਹੈ ਇਹ, ਇਸੇ ਅੰਮ੍ਰਿਤ ਨੂੰ ਨਾਮ ਆਖਦੇ ਨੇ। ਪਰ ਇਹ ਮਨਮੁਖ ਨੂੰ ਨਹੀਂ ਪਤਾ ਲੱਗ ਸਕਿਆ ਵੀ ਮੇਰੇ ਅੰਦਰ ਨਾਮ ਦਾ ਭੰਡਾਰ ਹੈ। ਉਹ ਬਾਹਰੋਂ ਭਾਲਦਾ ਵੀ ਮੈਨੂੰ ਫਲਾਣੇ ਥਾਂ ਤੇ ਨਾਮ ਮਿਲਿਆ, ਨਾਮ ਨਹੀਂ ਮਿਲਿਆ, ਨਾਮ ਤੇਰੇ ਅੰਦਰ ਹੈ, ਉਹਨੇ ਮੰਤਰ ਦਿੱਤਾ। ਵਾਹਿਗੁਰੂ ਗੁਰ ਮੰਤਰ ਹੈ, ਪੰਜ ਪਿਆਰਿਆਂ ਨੇ ਮੰਤਰ ਦਿੱਤਾ ਨਾਮ ਤੱਕ ਪਹੁੰਚਣ ਵਾਸਤੇ, ਅੰਮ੍ਰਿਤ ਤੱਕ ਪਹੁੰਚਣ ਵਾਸਤੇ। ਉਹਨਾਂ ਨੇ ਉਸ ਬੰਦੇ ਦਾ ਇਰਾਦਾ ਦ੍ਰਿੜ ਕੀਤਾ ਹੈ, ਉਹਨੂੰ ਇੱਕ ਐਨਰਜੀ ਦਿੱਤੀ ਹੈ ਬੇਪਨਾਹ। ਪੰਜ ਜਿਹੜੇ ਗੁਰੂ ਦੇ ਤਾਬੇ ਸਿੰਘ ਹੁੰਦੇ ਨੇ, ਉਹਨਾਂ 'ਚ ਸੁਪਰ ਐਨਰਜੀ ਦਾ ਪ੍ਰਵੇਸ਼ ਹੋ ਜਾਂਦਾ ਹੈ। ਇਹ ਬਾਤ ਨੂੰ ਸਮਝਿਓ ਸਾਰੇ। ਹੁਣ ਤਾਂ ਸਾਇੰਸ ਦਾ ਯੁੱਗ ਹੈ। ਆਹ ਜਿਹੜਾ ਮੰਗਲ ਸਿਤਾਰਾ ਇੱਥੇ ਇੱਕ ਭੇਜਿਆ, ਰਾਕਟ ਭੇਜਿਆ, ਉੱਥੇ ਉਹ ਕੰਮ ਕਰਨ ਤੋਂ ਹਟ ਗਿਆ। ਉਹਦੇ ਮੋਢੇ ਦਾ ਜਿਹੜਾ ਸਕਰੂ ਸੀ ਉਹ ਢਿੱਲਾ ਪੈ ਗਿਆ। ਰਿਮੋਟ ਕੰਟਰੋਲ ਦੇ ਨਾਲ 14 ਕਰੋੜ ਕਿਲੋਮੀਟਰ ਦੀ ਦੂਰੀ ਤੇ ਉਹ ਕੱਸ ਦਿੱਤਾ। ਹੁਣ ਵਿਚਾਲੇ ਤਾਂ ਕੋਈ ਚੀਜ਼ ਨਹੀਂ ਹੈ। ਰੋਜ਼ ਤੁਹਾਨੂੰ ਤਜਰਬਾ ਹੈ, ਤੁਸੀਂ ਟੈਲੀਵਿਜ਼ਨ ਦੇਖਦੇ ਹੋ, ਚੈਨਲ ਬਦਲਣੀ ਹੈ, ਰਿਮੋਟ ਕੰਟਰੋਲ ਦਬਾਓ, ਹਜ਼ਾਰ ਗਜ ਦੇ ਉੱਤੇ ਬੰਬ ਪਿਆ, 1000 ਗਜ ਤੇ ਬੈਠ ਕੇ ਬਟਨ ਦਬਾਤਾ, ਉਹ ਚੱਲ ਜਾਣਾ। ਉਹ ਸ਼ਕਤੀ ਕੀ ਹੋਈ ਜਿਹੜੀ ਵਿੱਚ ਦੀ ਤੁਰ ਕੇ ਆ ਗਈ, ਦਿਸਦੀ ਤਾਂ ਹੈ ਨਹੀਂ। ਇਸ ਤਰ੍ਹਾਂ ਦੇ ਨਾਲ ਜਿਹੜੀਆਂ ਸੂਖਸ਼ਮ ਸ਼ਕਤੀਆਂ ਨੇ ਉਹਦੇ ਬਾਰੇ ਸਾਨੂੰ ਹੁਣ ਗਿਆਨ ਹੋਣ ਲੱਗਿਆ ਮਟੀਰੀਅਲਿਸਟ ਸ਼ਕਤੀਆਂ ਦਾ, ਲੇਕਿਨ ਸਪਿਰਚੁਅਲ ਜਿਹੜੀਆਂ ਰੂਹਾਨੀ ਸ਼ਕਤੀਆਂ ਉਹਦੇ ਬਾਰੇ ਅਜੇ ਵੀ ਸਾਨੂੰ ਗਿਆਨ ਨਹੀਂ ਹੈ, ਕਿਉਂਕਿ ਸਾਡੀ ਰੁਚੀ ਘੱਟ ਆ ਉੱਧਰ। ਅੰਮ੍ਰਿਤ ਅੰਦਰ ਪਿਆ, ਹੁਣ ਕੱਢਿਆ ਕਿਵੇਂ ਜਾਵੇ? ਇੱਕ ਮਿਸਾਲ ਦੇਖੋ, ਮਹਾਰਾਜ ਕਹਿੰਦੇ ਧਰਤੀ 'ਚ ਪਾਣੀ ਹੈ, ਬਹੁਤਾ ਗਹਿਰਾ ਵੀ ਨਹੀਂ ਹੈ, ਸਾਰਾ ਗਜ ਡੇਢ ਗਜ ਤੇ ਲਾ ਲਓ। ਮਾਰੂਥਲ ਦੇ ਵਿੱਚ ਬੰਦਾ ਪਿਆਸਾ ਮਰਿਆ, ਪਾਣੀ ਪਾਣੀ ਕਰਦਾ ਫਿਰਦਾ, ਪਾਣੀ ਤੇਰੇ ਕੋਲ ਹੀ ਹੈ, ਇੱਕ ਗਜ ਥਾਂ ਪੱਟ ਲੈ, ਪਾਣੀ ਆ ਜਾਏਗਾ, ਪਿਆਸ ਬੁਝਾ ਲਈ। ਧਰਤੀ ਵਿੱਚ ਪਾਣੀ ਹੈ, ਕਿਤੇ 50 ਫੁੱਟ ਤੇ, ਕਿਤੇ 100 ਫੁੱਟ ਤੇ, ਕਿਤੇ 200 ਫੁੱਟ ਤੇ। ਉਹ ਤਰੀਕਾ ਕੀ ਹੈ? ਤੁਸੀਂ ਰੋਜ਼ ਕੱਢਦੇ ਹੋ, ਬੋਰ ਕਰਦੇ ਹੋ ਤੇ ਫਿਰ ਉਹਦੇ 'ਚ ਫਿਲਟਰ ਪਾਉਂਦੇ ਹੋ ਜਿੱਥੇ ਸਟੇਟ ਹੈ, ਉਹਦੇ ਬਾਅਦ ਉੱਥੇ ਰਿਫਲੈਕਸ ਵਾਲ ਫਿੱਟ ਕਰਦੇ ਹੋ, ਫਿਰ ਨਾਲ ਫਿੱਟ ਕਰਦੇ ਹੋ, ਜਾਂ ਉੱਤੇ ਆ ਕੇ ਰਿਫਲੈਕਸ ਵਾਲ ਫਿੱਟ ਕਰ ਦਿੰਦੇ ਹੋ, ਮੋਟਰ ਦਾ ਕਨੈਕਸ਼ਨ ਦਿੰਦੇ ਹੋ, ਮੋਟਰ ਘੁੰਮਦੀ ਹੈ ਤੇ ਉਹ ਪਾਣੀ ਨੂੰ ਚੱਕਦੀ ਹੈ। ਹੁਣ ਪਾਣੀ ਉੱਤੋਂ ਪਾਇਆ ਤੁਸੀਂ, ਜੇ ਊਂ ਚਲਾਓ ਪਾਣੀ, ਉਹਦੇ 'ਚ ਤਾਕਤ ਨਹੀਂ ਹੈ ਵੀ ਹੇਠਲਾ ਪਾਣੀ ਉੱਤੇ ਲੈ ਆਵੇ, ਮੋਟਰ ਚਾਹੇ 100 ਸਾਲ ਚਲਾਈ ਜਾਓ, ਨਹੀਂ ਆਉਂਦਾ। ਉਹਦਾ ਤਰੀਕਾ ਹੈ ਕਿ ਪਹਿਲਾਂ ਰਿਫਲੈਕਸ ਬਾਲ ਤੇ ਉੱਤੋਂ ਪਾਣੀ ਭਰੋ। ਜੇ ਉਹ 20 ਫੁੱਟ ਤੇ ਹੈ, 20 ਫੁੱਟ ਦੀ ਨਾਲ ਭਰਤੀ, ਬਟਨ ਦੱਬਿਆ, ਉਹ 20 ਫੁੱਟ ਪਾਣੀ ਉਹ ਜਾਣਾ ਨਿਕਲ ਕੇ। ਉਧਰੋਂ ਕੀ ਹੋਣਾ, 20 ਫੁੱਟ ਪਾਣੀ ਧਰਤੀ 'ਚੋਂ ਹੋਰ ਚੜ੍ਹ ਜਾਣਾ। ਜੇ 100 ਫੁੱਟ ਦੀ ਡੂੰਘਾਈ ਤੇ ਰਿਫਲੈਕਸ ਵਾਲ ਹੈ, 5 ਵਾਰੀ ਪਾਣੀ ਪਾਓ, 5 ਵਾਰੀ ਪਾਉਣ ਦੇ ਨਾਲ ਜਦ ਬਟਨ ਦੱਬੋਗੇ, ਉਹ ਕਿਉਂਕਿ ਲੱਗ ਗਿਆ ਰਿਫਲੈਕਸ ਬਾਲ ਨਾਲ, ਉਸੇ ਵੇਲੇ ਪਾਣੀ ਸ਼ੁਰੂ ਹੋ ਜਾਣਾ, ਮੁੜ ਕੇ ਉਹਨੇ ਉਤਰਨਾ ਹੀ ਨਹੀਂ ਹੈ। ਆਹੀ ਹਾਲ ਸਾਡਾ ਹੈ। ਸਾਡੇ ਜੋ ਅੰਦਰ ਹੈ ਉਹ ਨਾਮ ਦਾ ਵਾਸਾ ਹੈ, ਅੰਮ੍ਰਿਤ ਦਾ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਮਨਮੁਖਾਂ ਸਾਦ ਨਾ ਪਾਇਆ, ਜਿਉ ਕਸਤੂਰੀ ਮਿਰਗ ਨਾ ਜਾਣੇ, ਭਰਮ ਦਾ ਭਰਮ ਭੁਲਾਇਆ, ਅੰਮ੍ਰਿਤ ਤਜ ਬਿਖ ਸੰਗ੍ਰਹਿ, ਕਰਤਾ ਆਪ ਖੁਆਇਆ। ਬਿਉ ਇਕੱਠੀ ਕਰ ਰਿਹਾ, ਪੁਆਇਜ਼ਨ ਇਕੱਠੀ ਕਰ ਰਿਹਾ, ਜਿਹਨੇ ਦਰਗਾਹ ਦੇ ਵਿੱਚ ਜਾ ਕੇ ਇਸੇ ਨੂੰ ਮਾਰਨਾ। ਜੇ ਮਾਇਆ ਨਾਲ ਬਿਰਤੀ ਲੱਗ ਗਈ, ਕਹਿੰਦੇ ਇਹ ਸੱਪ ਬਣ ਜਾਏ। ਜੇ ਜ਼ਮੀਨਾਂ ਜਾਇਦਾਦ ਇੰਡਸਟਰੀਆਂ ਕੋਠੀਆਂ ਨਾਲ ਬਿਰਤੀ ਫਸ ਗਈ ਤਾਂ ਭੂਤ ਬਣ ਜਾਏਗਾ। ਜੇ ਬਾਲ ਬੱਚਿਆਂ ਨਾਲ ਬਣ ਗਈ ਤਾਂ ਸੂਰ ਬਣ ਜਾਏਗਾ। ਜੇ ਭੋਗਾਂ 'ਚ ਬਿਰਤੀ ਚਲੀ ਗਈ ਤਾਂ ਬੇਸ਼ਵਾ ਬਣ ਜਾਏਗਾ। ਅੰਤ ਮਤੇ ਸੋ ਗਤੇ, ਜਿਹੇ ਜੀ ਮੱਤ ਅੰਤ ਵੇਲੇ ਹੁੰਦੀ ਹੈ ਉਹੀ ਜਿਹੀ ਉਹ ਗਤੀ ਪ੍ਰਾਪਤ ਹੋਇਆ ਕਰਦੀ ਹੈ। ਇਹ ਚੀਜ਼ਾਂ ਪੁਆਇਜ਼ਨ ਨੇ, ਮਹਾਰਾਜ ਕਹਿੰਦੇ ਜ਼ਹਿਰ ਹੈ, ਜ਼ਹਿਰ ਦੇ ਨਾਲ ਤੂੰ ਵਾਹ ਪਾ ਚੁੱਕਿਆ, ਉਹਨੂੰ ਇਕੱਠੀ ਕਰਦਾ, ਤੂੰ ਅੰਮ੍ਰਿਤ ਛੱਡ ਦਿੱਤਾ।
ਉਹ ਕਿਉਂ ਛੱਡ ਦਿੱਤਾ? ਤੇਰੇ ਅੰਦਰ ਐਸੀਆਂ ਗੁਪਤ ਸ਼ਕਤੀਆਂ ਬੈਠੀਆਂ ਨੇ, ਨੈਗੇਟਿਵ ਪਾਵਰ, ਜਿਹੜੀਆਂ ਤੈਨੂੰ ਸਹੀ ਸੋਚਣ ਨਹੀਂ ਦਿੰਦੀਆਂ। ਇੱਕਦਮ ਤੇਰੇ ਇਰਾਦੇ ਨੂੰ ਫੜ ਲੈਂਦੀ ਹੈ, ਤੇਰੇ ਮਨ ਨੂੰ ਕਾਬੂ ਕਰ ਲੈਂਦੀ ਹੈ, ਤੇਰੀ ਬੁੱਧੀ ਨੂੰ ਭ੍ਰਿਸ਼ਟ ਕਰ ਦਿੰਦੀ ਹੈ। ਉਹ ਕੌਣ ਨੇ? ਇਸ ਦੇ ਹੀ ਅੰਦਰ ਪੰਜ ਚੋਰ ਵਸੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਕੰਮ ਕੀ ਕਰਦੇ ਨੇ? ਅੰਮ੍ਰਿਤ ਲੂਟੇ, ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਉਹਨੂੰ ਪਤਾ ਹੀ ਨਹੀਂ ਮੇਰੇ ਅੰਦਰ ਅੰਮ੍ਰਿਤ ਹੈ। ਮਹਾਰਾਜ ਕਹਿੰਦੇ ਪਿਆਰਿਓ, ਅੰਮ੍ਰਿਤ ਨਾਮ ਸ਼ਕਤੀ ਹੈ। ਨਾਮ ਸ਼ਕਤੀ ਉਹ ਹੈ ਜਿਸ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ ਹੈ। ਸਾਰੇ ਖੰਡ ਬ੍ਰਹਮੰਡ ਨਾਮ ਤੋਂ ਹੋਏ। ਨਾਮ ਕੇ ਤਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਉਹਦਾ ਕਨੈਕਸ਼ਨ ਤੇਰੇ ਅੰਦਰ ਹੈ।